ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਲਵੰਡੀ ਨਪਾਲਾਂ, ਇਹ ਪਿੰਡ ਮਖੂ ਦੇ ਨੇੜੇ ਹੈ, ਤਹਿਸੀਲ ਇਹਨੂੰ ਜੀਰਾ ਪੈਂਦੀ ਹੈ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ। ਬਾਈ ਸਤਨਾਮ ਦੇ ਘਰੋਂ ਇਹ ਵੀਡੀਓ ਬਣਾ ਰਹੇ ਆ ਤੇ ਇਸ ਵੀਰ ਦਾ ਪੁਰਾਣਾ ਵਪਾਰ ਦਾ ਕੰਮ ਹੈ। ਵੈਸੇ ਉਹ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਇੱਕ ਲਾਰਜ ਫਾਰਮ ਬਾਈ ਚਲਾ ਰਿਹਾ ਸੀ ਤੇ ਨਾਲ ਪ੍ਰੈਕਟਿਸ ਕਰਦਾ ਸੀ ਵੈਟਨਰੀ ਵੀ, ਪਰ ਹੁਣ ਟੋਟਲੀ ਕੰਮ ਜਿਹੜਾ ਉਹ ਵਪਾਰ ਦਾ ਹੈ, ਮਤਲਬ ਵਿਕਰੀ ਵਾਲੇ ਪਸ਼ੂ ਇੱਥੇ ਆਉਂਦੇ ਆ, ਗਾਵਾਂ ਮੋਸਟਲੀ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੁਛ ਕੁ ਨਗ ਦਿਖਾਊਂਗਾ ਦੋਸਤੋ, ਜਿਹਦੇ ਚੋਂ ਤਿੰਨ ਗਾਵਾਂ ਸੂਈਆਂ ਸਵਾਈਆਂ ਤੇ ਤਿੰਨਾਂ ਦੇ ਵਿੱਚੋਂ ਦੋ ਗਾਵਾਂ ਦੇ ਨਾਲ ਬੱਚੇ ਫੀਮੇਲ ਕਾਫ, ਇਹਨਾਂ ਨੇ ਵੱਛੀਆਂ ਨੂੰ ਜਨਮ ਦਿੱਤਾ ਤੇ ਇੱਕ ਗਾਂ ਵੱਛੇ ਵਾਲੀ ਵੀ ਹੈ। ਸੋ ਸਾਰੇ ਨਗ ਦਿਖਾ ਦੂੰਗਾ, ਜਿਹੜਾ ਪਸ਼ੂ ਤੁਹਾਨੂੰ ਜਚਿਆ ਉਹਦੀ ਤਸੱਲੀ ਆ ਕੇ ਕਰ ਲਿਓ। ਡਿਟੇਲ ਸਾਰੀ ਬਾਈ ਆਪਾਂ ਨੂੰ ਦੱਸੂਗਾ ਇਹਨਾਂ ਬਾਰੇ ਤੇ ਮੈਂ ਪਸ਼ੂ ਤੁਹਾਨੂੰ ਨਾਲ ਤੋਰ ਕੇ ਦਿਖਾਉਂਦਾ ਜਾਊਂਗਾ। ਬਾਕੀ ਫਾਈਨਲ ਕਰਨ ਲਈ ਜ਼ਰੂਰੀ ਆ ਵੀ ਆ ਕੇ ਇਹਨਾਂ ਦੀ ਤਸੱਲੀ ਕੀਤੀ ਜਾਵੇ। ਸੋ ਆਓ ਸ਼ੁਰੂਆਤ ਕਰਦੇ ਹਾਂ ਦੋਸਤੋ। ਇਸ ਸਾਈਡ ਦੇ ਉੱਤੇ ਪਹਿਲੇ ਨੰਬਰ ਤੇ ਵੈੜ ਸੂਈ ਸਵਾਈ ਖੜੀ ਹੈ, ਉਸੇ ਤੋਂ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਸਤਨਾਮ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਨਾਮ ਬਾਈ, ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ, ਪਸ਼ੂ ਆਈ ਜਾਂਦੇ ਆ ਵੈਸੇ ਰੂਟੀਨ 'ਚ?
ਪਸ਼ੂ ਆਈ ਜਾਂਦੇ ਆ, ਕਈ ਵਾਰ ਤੁਹਾਡਾ ਤੇ ਆਪਣਾ ਸਬੱਬ ਹੀ ਨਹੀਂ ਬਣਦਾ, ਪਸ਼ੂ ਆਉਂਦੇ ਆ, ਤੁਹਾਡੇ ਕੋਲੇ ਟਾਈਮ ਨਹੀਂ ਹੁੰਦਾ ਜੀ, ਤੇ ਫਿਰ ਵਿਕ ਜਾਂਦੇ।
ਮੌਕਾ ਮੇਲ ਨਹੀਂ ਹੁੰਦਾ। ਸਹੀ ਹੈ। ਅੱਛਾ ਬਾਈ, ਗਾਵਾਂ ਹੀ ਲਿਆ ਰਹੇ ਹੋ ਹਨਾ ਆਪਾਂ ਤਾਂ?
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਹੈ?
ਇਹ ਜਗਜੀਤ ਵੀਰੇ ਦੂਜਾ ਸੂਆ ਵੈੜ ਸੂਈ ਆ, ਅੱਜ ਮਤਲਬ ਦੂਜੇ ਦਿਨ ਦੀ ਸੂਈ ਆ।
ਠੀਕ ਹੈ,
ਇਹਦੇ ਮਗਰ ਵੱਛਾ ਜੀ।
ਇਹਨੇ ਵੱਛਾ ਦਿੱਤਾ ਹੈ।
ਹਾਂਜੀ, 12 ਕਿਲੋ ਬੌਹਲੀ ਹੋਊਗੀ, 12-13 ਕਿਲੋ ਹੁਣ ਬੌਹਲੀ ਹੋਊਗੀ ਜੀ।
ਠੀਕ ਹੈ ਬਾਈ, ਕੀਮਤ ਕੀ ਰਹਿਣੀ ਹੈ ਬਾਈ ਇਹਦੀ?
ਇਹ ਵੀਰੇ 97,000 ਦੀ ਦੇਣੀ ਆਪਾਂ ਬਸ।
ਖੋਲੀ ਬਾਈ। ਸੋ ਦੋਸਤੋ, 97,000 ਦੀ ਇਹ ਵੈੜ ਮਿਲੂ। ਬਰੀਡ ਵਾਈਜ਼ ਬਹੁਤ ਚੰਗੀ ਹੈ, ਬਰੀਡ ਨਸਲ ਕੁਆਲਿਟੀ ਫੁੱਲ ਵਧੀਆ। ਇਹਦੇ ਤੋਂ ਤੁਸੀਂ ਬਰੀਡਿੰਗ ਕਰ ਸਕਦੇ ਹੋ, ਬੱਚੇ ਚੰਗੇ ਲੈ ਸਕਦੇ ਹੋ। ਗਾਵਾਂ ਦੇ ਵਿੱਚ ਆਪਸ਼ਨ ਇਹ ਆ ਵੀ ਬੁੱਲ ਇੰਨੇ ਕੈਚਅਪ ਸੀਮਨ ਭਰਾਉਂਗੇ, ਵੱਛੀ ਆ ਗਈ ਤਾਂ ਤੁਹਾਡੇ ਕੋਲੋਂ ਇਹਦੇ ਨਾਲੋਂ ਦੁੱਧ ਵੱਧ ਕੇ ਹੀ ਦੇਊਗੀ। ਸੋ ਬਾਕੀ ਇਹ ਤੋਂ ਕਿੰਨਾ ਚੋਲੋਗੇ ਤੁਹਾਡੀ ਸਮਝ ਆ। 97,000 ਦੀ ਬਾਈ ਕਹਿੰਦਾ ਇਹ ਵੈੜ ਆਪਾਂ ਦੇ ਦਿਆਂਗੇ। ਦੂਜਾ ਸੂਆ ਇਹ ਗਾਂ, ਦੂਜਾ ਸੂਆ ਵੀ ਇਹ ਛੋਟੀ ਉਮਰ ਦੇ ਵਿੱਚ ਹੀ ਹੋਊਗੀ, ਪਹਿਲਣਾ ਵਾਲਾ ਹੀ ਰੁੱਖ ਲੱਗਦਾ ਦੇਖਿਆਂ ਤੋਂ। ਥਣ ਸੋਹਣੇ ਆ ਦੋਸਤੋ, ਹੱਥੀਂ ਚੁਆਈ ਵਾਲੇ ਆ, ਵੱਛੇ ਨੂੰ ਇਹਨੇ ਜਨਮ ਦਿੱਤਾ। ਸੋ ਇਹ ਪਹਿਲੇ ਨੰਬਰ ਤੇ ਵੈੜ ਤੁਸੀਂ ਦੇਖ ਲਓ, ਡਿਮਾਂਡ 97,000 ਦੀ ਹੈ। ਦੋ ਨੰਬਰ ਤੇ ਜਿਹੜੀ ਵੈੜ ਹੈ, ਸਤਨਾਮ ਬਾਈ, ਕਿੰਨਵਾਂ ਸੂਆ ਸੂ ਰਹੀ ਹੈ?
ਇਹ ਵੀ ਦੂਜੇ ਸੂਏ ਸੂਣੀ ਆ ਵੀਰੇ। ਇਹ ਮੰਨ ਲਓ ਇਹਦੇ 20 ਕੁ ਦਿਨ, 20 ਕੁ ਦਿਨਾਂ ਦੀ ਕੱਚੀ ਹੈ ਜੀ।
ਠੀਕ ਹੈ, ਕੀਮਤ ਕੀ ਰਹੂਗੀ ਬਈ ਇਹਦੀ?
ਹਾਂਜੀ। ਇਹ ਜਗਜੀਤ ਵੀਰੇ ਆਪਾਂ ਦੇ ਦਿਆਂਗੇ 1,25,000 ਦੀ ਵੈੜ।
ਠੀਕ ਹੈ, 20 ਦਿਨਾਂ ਦੀ ਕੱਚੀ ਹੈ ਦੋਸਤੋ ਤੇ 1.25 ਦੀ ਇਹ ਤੁਹਾਨੂੰ ਵੈੜ ਮਿਲੂਗੀ। ਰੁੱਤ ਚ ਸੂਊਗੀ, ਪੂਰੀ ਠੰਡ ਆ ਜਾਣੀ ਹੈ, ਜਿਹੜੇ ਤਾ ਤੂ ਲੱਗਣ ਦਾ ਟਾਈਮ ਆ ਲਗਭਗ ਉਦੋਂ ਨੂੰ ਲੰਘ ਜਾਣਾ। ਲਿਆਓ ਬਈ, ਕਿਉਂਕਿ ਅੱਸੂ ਦਾ ਜਾਂਦਾ ਜਾਂ ਪੱਖ ਹੋ ਜਾਣਾ, ਸੋ ਕੱਤਾ ਜਿਹੜਾ ਉਹ ਠੰਡ ਦਾ ਹੀ ਹੁੰਦਾ। ਦੁੱਧ ਲਾਉਣਾ ਸ਼ੁਰੂ ਕਰਤਾ ਦੋਸਤੋ ਵੈੜ ਨੇ, ਪਰ ਹਜੇ ਕੱਚੀ ਹੈ।
ਲਿਆ ਬਈ ਕਮਾਲ। ਸੋ ਇਹ 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸੂਆ ਦੂਜਾ, 1,25,000 ਦੀ ਇਹ ਗਾਂ ਬਾਈ ਕਹਿੰਦਾ ਵੀ ਆਪਾਂ ਦਿਆਂਗੇ। ਇਹ ਤੋਂ ਅੱਗੇ ਇੱਕ ਹੋਰ ਵੈੜ ਜਿਹੜੀ ਤਿਆਰੀ ਫੜਦੀ ਆਉਂਦੀ ਹੈ। 3 ਨੰਬਰ ਤੇ ਜਿਹੜੀ ਸਤਨਾਮ ਬਾਈ ਵੈੜ ਬੱਧੀ ਵੀ ਹੈ।
ਇਹ ਪਹਿਲਾ ਸੂਆ ਹੀ ਸੂਣੀ ਜਗਜੀਤ ਵੀਰੇ, ਮੂੰਹੋਂ ਖੀਰੀ ਆ।
ਠੀਕ ਹੈ।
ਹਾਂਜੀ।
ਦਿਨ ਕਿੰਨੇ ਲੈ ਜੂ?
ਆਕਾਸ਼ਦੀਪ ਦੀ ਆ ਖੁਦ ਆਪ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਹਫਤਾ ਇੱਕ ਪੈਂਡਿੰਗ ਆ ਜੀ।
ਖੋਲੀ ਬਾਈ। ਹਾਂ, ਇਹਦਾ ਰੇਟ ਬਾਈ?
ਇਹ ਵੀਰੇ ਜਗਜੀਤ ਵੀਰੇ ਆਪਾਂ ਦੇਣ ਲੈਣ ਦਾ ਹੀ ਰੇਟ ਆ 1,15,000 ਰੁਪਈਆ, ਮੂੰਹੋਂ ਖੀਰੀ ਵੱਛੀ ਆ।
ਠੀਕ ਹੈ, ਠੀਕ ਹੈ। ਸੋ ਦੋਸਤੋ, ਮੂੰਹੋਂ ਖੀਰੀ 1.15 ਦੀ ਇਹ ਵੈੜ ਮਿਲੂਗੀ, ਆਕਾਸ਼ਦੀਪ ਬੁੱਲ ਦੀ ਹੈ। ਹਜੇ ਦਿਨ ਇਹ ਵੀ ਲੈਂਦੀ ਹੈ ਸੂਣ ਚ। ਸੋਹਣਾ ਢਾਂਚਾ ਹੈ, ਕੱਦ ਕਾਠ ਚੰਗਾ ਹੈ, ਉਮਰ ਛੋਟੀ ਹੈ ਵੱਛੀ ਦੀ, ਵਾਧਾ ਕਰੂਗੀ ਜਿਹੜਾ ਭਰਾ ਖਰੀਦੂ ਅਗਲੇ ਸੂਏ ਚ ਕੀਮਤ 'ਚ ਵੀ, ਬਾਕੀ ਵੈਸੇ ਵੀ ਕਰਮ ਵਾਲੀ ਵੱਛੀ ਦੇਵੇ ਤਾਂ ਇਹਨੇ ਵੈਸੇ ਵੀ ਵਾਧਾ ਕਰ ਦੇਣਾ। ਸੋ ਮੌਕਾ ਜੇ ਕੋਈ ਭਰਾ ਫਾਰਮ ਦਾ ਕੰਮ ਕਰਨਾ ਚਾਹੁੰਦਾ ਤੇ ਇਦਾਂ ਦੀਆਂ ਵਹਿੜਾਂ ਸੋਹਣੀਆਂ, ਭਾਅ ਵੀ ਠੀਕ ਲੱਗ ਰਹੇ ਆ, ਬਾਕੀ ਤੁਹਾਨੂੰ ਜਚਨੇ ਜ਼ਿਆਦਾ ਜ਼ਰੂਰੀ ਹੈ। 1,15,000 ਦੀ ਵਹਿੜ ਬਾਈ ਕਹਿੰਦਾ ਦਿਆਂਗੇ। ਲਾਏ ਪੈ ਗਈ ਹੈ ਦੋਸਤੋ, ਦੁੱਧ ਲਾਉਣਾ ਇਹਨੇ ਸ਼ੁਰੂ ਕਰਤਾ। ਦੋਸਤੋ ਦੰਦ ਬਾਈ ਕਹਿੰਦਾ ਵੀ ਆਪਾਂ ਕਨਫਰਮ ਕਰ ਦਿੰਨੇ। ਵੈਸੇ ਭਰਾ ਨੂੰ ਮੇਲਿਆਂ ਦਾ ਸ਼ੌਂਕ ਹੈ ਤੇ ਮੇਲਿਆਂ ਵਾਲਾ ਵੀਰ ਦੰਦ ਨਹੀਂ ਗਲਤ ਦੇਖਦਾ। ਦੰਦੋਂ ਖੀਰੀ ਕਨਫਰਮ। ਠੀਕ ਹੈ ਬਾਈ। ਸੋ 1.15 ਦੀ ਦੱਸੋ ਇੱਕ ਖੀਰੀ ਵੱਛੀ ਤੁਹਾਨੂੰ ਮਿਲੂਗੀ। ਇਹਦੋਂ ਅੱਗੇ ਬਾਈ ਕਿੰਨਵਾਂ ਸੂਆ ਸੂ ਰਹੀ?
ਇਹ ਦੂਜੇ ਸੂਏ ਸੂਣੀ ਜਗਜੀਤ ਵੀਰੇ ਵੀ। ਇਹ ਵੀ 15 ਕੁ ਦਿਨਾਂ ਦੀ ਕੱਚੀ ਆ ਜੀ।
ਕੀਮਤ ਬਾਈ?
ਇਹ 1.25 ਲੱਖ ਦੀ ਦੇ ਦਿਆਂਗੇ ਵੀਰੇ।
ਲਿਆਈ ਬਾਈ 1.25 ਦੀ ਦੋਸਤੋ।
ਬਹੁਤ ਵੱਡੀ ਬੈੜ ਆ।
ਇਹ ਸਿੰਗ ਜਿਹੜੇ ਫੋਟਾਂ ਫੁੱਟਣ ਤੋਂ ਬਾਅਦ ਚ ਫੋਟਾਂ ਹੁੰਦੀਆਂ ਇਹ ਜਾਂ ਵੈਸੇ ਐਵੇਂ ਰਹਿ ਜਾਂਦੇ?
ਫੋਟ ਫੁੱਟੀ ਆ ਚੰਗੀ ਤਰ੍ਹਾਂ, ਦਾਗੇ ਨਹੀਂ।
ਸਹੀ। ਸੋ ਵੱਡਾ ਕੱਦ ਕਾਠ ਆ ਦੋਸਤੋ ਵੈੜ ਦਾ, ਵਜਨ ਵਾਲੀ ਹੈ। ਹਵਾਨਾ ਖੋਲਣਾ ਸ਼ੁਰੂ ਕਰਤਾ ਪਰ ਅਜੇ ਦਿਨ ਪਏ ਆ, ਕੱਚੀ ਵੈੜ ਹੈ ਹਜੇ। ਅੱਗੋਂ ਕਰਕੇ ਬਾਈ ਘੁਮਾਊਗਾ, ਤੁਹਾਨੂੰ ਸਿੰਗ ਦੁਬਾਰਾ ਦਿਖਾ ਦੂੰਗਾ। ਵੈਸੇ ਫੋਟ ਫੁੱਟੇ ਆਉਂਦੀ ਹੈ ਗਾਵਾਂ ਦੇ, ਕਈ ਵਾਰਾਂ ਦਾਗੇ ਨਹੀਂ ਸਹੀ ਜਾਂਦੇ ਤਾਂ ਉਦੋਂ ਦਿੱਕਤ ਆ ਜਾਂਦੀ ਹੈ। ਇਹ ਤੁਸੀਂ ਇਹਦਾ ਲੈ ਚਲੋ ਬਾਈ। 4 ਨੰਬਰ ਦੇ ਉੱਤੇ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੀ 5 ਨੰਬਰ ਤੇ ਦੋਸਤੋ ਗਾਂ, ਇਹ ਸੂਈ ਸਵਾਈ ਹੈ ਤੇ ਇਹਦੇ ਨਾਲ ਬੱਚਾ ਵੱਛੀ ਹੈ। ਬਾਈ ਕਿੰਨਵਾਂ ਸੂਆ ਸੂਪੀ ਹੈ?
ਇਹ ਵੀਰੇ ਦੂਜਾ ਸੂਆ ਸੂਈ, ਅੱਜ ਸੁਬਾਹ ਹੀ ਸੂਈ ਆ। ਤੜਕੇ 4 ਵਜੇ ਜੇਰ ਜੂਰ ਪੈ ਗਈ, ਇਹਦੇ ਪਿੱਛੇ ਵੱਛੀ ਆ ਜੀ।
ਠੀਕ ਹੈ।
ਹਾਂਜੀ।
ਕੀ ਕੀਮਤ ਰਹਿਣੀ ਬਾਈ?
ਇਹ ਵੀਰੇ 1,55,000।
ਠੀਕ ਹੈ। ਸੋ ਦੋਸਤੋ 1.55 ਰੇਟ ਹੈ। ਸੋਹਣਾ ਥਣ, ਹੱਥੀਂ ਚੁਆਈ ਵਾਲਾ ਫਿਕਸ ਜਿਹਾ ਹਵਾਨਾ, ਪਰ ਆਕਾਰ ਕਾਫੀ ਵੱਡਾ। ਲਿਆਓ ਬਾਈ।
ਇਹ ਵੀ ਥੋੜਾ ਗੱਡੀ 'ਚ ਪਾਉਣ ਨਾਲ ਪਹਿਲਾਂ ਸੂ ਪਈ ਜੀ।
ਅੱਛਾ,
ਹਾਂਜੀ।
1,55,000 ਦੀ ਇਹ ਗਾਂ ਮਿਲੂਗੀ ਤੇ ਇਹਦੇ ਨਾਲ ਬੱਚਾ ਵੱਛੀ ਹੈ।
ਜੇ ਕਿਸੇ ਨੇ ਵੱਛੀ ਤੋਂ ਬਿਨਾਂ ਲੈਣੀ ਆ, 15,000 ਦੀ ਲੈਸ ਕਰ ਦਿਆਂਗੇ।
ਬਿਨਾਂ ਵੱਛੀ ਤੋਂ 1,40 ਦੀ ਦੋਸਤੋ। ਬਾਕੀ ਤੁਸੀਂ ਗੱਲਬਾਤ ਕਰਿਓ, ਥੋੜਾ ਬਹੁਤ ਮਾਣ ਤਾਣ ਹੋ ਜਾਣਾ ਹੁੰਦਾ। ਉਹ ਵੱਛੀ ਤਾਂ ਨਾਲ ਖੈਰ ਲੈਣੀ ਬਣਦੀ ਹੈ, ਕਿਉਂਕਿ ਗਾਵਾਂ ਦਾ ਕੰਮ ਕਾਮਯਾਬ ਹੀ ਤਾਂ ਵੀ ਇਹਨਾਂ ਦੀਆਂ ਵੱਛੀਆਂ ਗਰੋਥ ਛੇਤੀ ਕਰਦੀਆਂ, ਛੇਤੀ ਨਾਲ ਰਲ ਜਾਂਦੀਆਂ, ਗਾਂ ਬਣ ਜਾਂਦੀਆਂ 1.5 ਕੁ ਸਾਲ ਵਿੱਚ ਦੀ, ਉਹਦਾ ਫਾਇਦਾ ਹੋ ਜਾਂਦਾ। ਇਹਦੀ ਵੱਛੀ ਜਿਹੜੀ ਉਹ ਪਰਲੇ ਪਾਸੇ ਬੈਠੀ ਹੈ, ਜਿਹੜੀ ਇਹ ਵੱਛੀ ਇਸ ਗਾਂ ਦੀ ਹੈ। ਅੱਗੇ ਹੋਰ ਤਿੰਨ ਗਾਵਾਂ। ਬਾਈ, ਜਿਹੜੀ ਇਦੋਂ ਅੱਗੇ ਵੈੜ ਖੜੀ ਹੈ।
ਇਹ ਵੀ ਜਗਜੀਤ ਵੀਰੇ ਦੂਜੇ ਸੂਏ ਸੂਣੀ ਆ, ਬਟ ਇਹ ਅਜੇ ਕੱਚੀ ਆ, 25 ਦਿਨ ਦੀ ਕੱਚੀ ਹੋਊਗੀ ਵੈੜ।
ਠੀਕ ਹੈ। ਕੀਮਤ ਕੀ ਰਹੂਗੀ ਅੱਜ ਦੇ ਹਿਸਾਬ ਤੇ?
ਇਹ 1,60,000 ਰੁਪਈਆ ਦਾ ਜੀ।
ਠੀਕ ਹੈ, 1,60,000 ਦੋਸਤੋ ਅੱਜ ਦਾ ਰੇਟ ਹੈ ਇਹਦਾ।
38 ਲੀਟਰ ਦੁੱਧ ਪਲੂਣ ਨੇ ਚਵਾਇਆ ਹੋਇਆ ਜੀ ਇਹਨੇ।
ਅੱਛਾ।
ਹਾਂਜੀ।
38 ਲੀਟਰ ਦੁੱਧ ਦੋਸਤੋ ਪਹਿਲੇ ਸੂਏ 'ਚ ਇਸ ਗਾਂ ਨੇ ਦਿੱਤਾ ਹੈ। ਐਤਕੀ ਸੂਆ ਦੂਜਾ, ਵੱਡਾ ਢਾਂਚਾ ਹੈ, ਖੁੱਲੇ ਸਰੀਰ ਦੀ ਹੈ। 25 ਦਿਨ ਬਾਕੀ ਹੈ, ਤੁਸੀਂ ਮਹੀਨਾ ਹੀ ਮੰਨ ਲਿਓ। ਹਵਾਨਾ ਇਹਦਾ ਵੀ ਫਿਕਸ ਰਹੂਗਾ। ਕਮਾਲ ਆ ਬਾਈ। ਕੀਮਤ ਸਾਰੇ ਪਸ਼ੂਆਂ ਦੀ ਅੱਜ ਤੁਹਾਨੂੰ ਵੀਡੀਓ 'ਚੋਂ ਦੱਸ ਰਹੇ ਹਾਂ ਦੋਸਤੋ, ਜਿਹੜੇ ਜਿਹੜੇ ਹੁਣ ਤੱਕ ਦਿਖਾਤੇ ਆ। ਉਹ ਚਾਰ ਗਾਵਾਂ ਹਜੇ ਹੋਰ ਤੁਹਾਨੂੰ ਦਿਖਾਉਣੀਆਂ, 6 ਇਦੋਂ ਪਹਿਲਾਂ ਦਿਖਾ ਚੁੱਕੇ ਹਾਂ। ਟੋਟਲ 10 ਨਗ ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੇ ਤੁਹਾਨੂੰ ਦਿਖਾਉਣੇ ਆ। ਬਾਈ, ਇਹ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਵੀ ਦੂਜੇ ਸੂਏ ਜਗਜੀਤ ਵੀਰੇ ਸੂਣੀ ਆ, ਪਰ ਇਹ 1 ਮਹੀਨੇ ਤੋਂ ਪਲੱਸ ਕੱਚੀ ਹੈ ਜੀ।
ਰੇਟ ਇਹਦਾ ਅੱਜ ਦਾ?
ਇਹ ਅੱਜ ਦਾ ਰੇਟ 1,75,000 ਹੈ ਜੀ।
ਖੋਲੀ ਬਈ। ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਲੈਂਦੀ ਹੈ ਦੋਸਤੋ। 1,75,000 ਰੇਟ ਆ ਅੱਜ ਦਾ।
ਬਹੁਤ ਵੱਡੀ ਵੈੜ ਹੈ ਜੀ ਇਹ।
ਸਟਰਕਚਰ ਦੇਖੋ ਗਾਂ ਦਾ, ਜਦੋਂ ਤਿਆਰ ਹੋ ਗਈ ਕਰਮਾਂ ਵਾਲੀ, ਹਵਾਨਾ ਜਿਹੜਾ ਉਹ ਉੱਪਰ ਤੱਕ ਦਾ ਤਿਆਰ ਕਰਨਾ, ਇਹਦਾ ਰੁੱਖ ਇਦਾਂ ਦਾ ਹੈ। ਤੇ ਜਦੋਂ ਪੂਰੀ ਤਿਆਰੀ 'ਚ ਹੋਊਗੀ ਉਦੋਂ ਕੁਝ ਹੋਰ ਹੀ ਇਹਦਾ ਜਿਹੜਾ ਉਹ ਢਾਂਚਾ ਨਜ਼ਰ ਆਉਣਾ। ਹੁਣ ਤੁਸੀਂ ਇਹ ਤੁਰਦੀ ਤੋਂ ਹਵਾਨਾ ਦੇਖਿਓ, ਜਿੱਦਾਂ ਮੈਂ ਗੱਲ ਕਰ ਰਿਹਾ ਵੀ ਇਹ ਫਿਕਸ ਜਿਹਾ ਤਿਆਰ ਕਰੂਗੀ। ਲਈ ਚੱਲ ਬਈ। ਸੋ ਇੱਕ ਹੋਰ ਤੁਹਾਨੂੰ ਵੈੜ ਦਿਖਾ ਦਈਏ, 8ਵੇਂ ਨੰਬਰ ਦੇ ਉੱਤੇ ਬੱਧੀ ਵੀ ਹੈ ਜਿਹੜੀ 8ਵੇਂ ਨੰਬਰ ਤੇ ਬਾਈ, ਇਧਰਲੇ ਪਾਸੇ ਸਾਹਮਣੇ।
ਇਹ ਵੀ ਦੂਜੇ ਸੂਏ ਸੂਣੀ ਜਗਜੀਤ ਵੀਰੇ।
ਕਿੰਨਾ ਟਾਈਮ ਬਾਕੀ?
ਇਹ ਵੀ 1 ਮਹੀਨੇ ਦੀ ਕੱਚੀ ਹੈ ਜੀ।
ਕੀ ਕੀਮਤ ਰਹੂਗੀ?
ਇਹਦਾ 1,35,000 ਜੀ।
ਠੀਕ ਹੈ।
1.35 ਦੋਸਤੋ ਰੇਟ ਹੈ, ਮਹੀਨੇ ਤੋਂ ਜ਼ਿਆਦਾ ਕੱਚੀ ਹੈ। ਸੋ ਰੇਟ 1,35,000, ਇੱਕ ਮਹੀਨੇ ਤੋਂ ਜ਼ਿਆਦਾ ਟਾਈਮ ਲਊਗੀ ਹਜੇ ਸੂਣ ਚ। ਵੱਡੇ ਢਾਂਚੇ ਦੀ ਗਾਂ ਦੋਸਤੋ, ਪੂਰੇ ਫੁੱਲ ਹੈਵੀ weight ਦੀ। ਲੈ ਚਲੋ, ਸੂਆ ਇਹਦਾ ਵੀ ਦੂਜਾ ਹੈ। ਹੁਣ ਆਪਾਂ ਗੱਲ ਕਰਾਂਗੇ ਇੱਕ ਬਿਲਕੁਲ ਹੀ ਤਾਜ਼ੀ ਸੂਈ ਗਾਂ ਬਾਰੇ। ਇਹਦੀ ਜੇਰ ਹਜੇ ਇੱਥੇ ਹੀ ਪਈ ਹੈ, ਇਹ ਚੱਕੀ ਨਹੀਂ ਗਈ ਬਾਈ ਨੇ। ਉਹ ਡਿਟੇਲ ਪੁੱਛ ਲੈਂਦੇ ਹਾਂ। ਸਤਨਾਮ ਬਾਈ, ਕਿੰਨਵਾਂ ਸੂਆ ਸੂਪੀ ਇਹ ਵੈੜ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਠੀਕ ਹੈ, ਸੂਈ ਤਾਂ ਇਹ ਹੋਣੀ ਹੈ।
ਇਹ ਥੋੜੀ ਕੱਚੀ ਸੂ ਪਈ ਵੀਰੇ ਗੱਡੀ 'ਚ ਪਾਉਣ ਨਾਲ।
ਅੱਛਾ,
ਅਜੇ ਇਹਦਾ ਟਾਈਮ ਰਹਿੰਦਾ ਸੀਗਾ ਜੀ।
ਅੱਛਾ, ਟਾਈਮ ਅਜੇ ਬਾਕੀ ਸੀਗਾ।
ਹਾਂਜੀ ਹਾਂਜੀ।
ਠੀਕ ਹੈ, ਕੀ ਕੀਮਤ ਰੱਖਾਂਗੇ ਇਹਦੀ ਬਾਈ ਆਪਾਂ?
ਇਹ ਵੀਰੇ 2 ਲੱਖ ਦੀ ਵੈੜ ਦੇ ਦਿਆਂਗੇ।
2 ਲੱਖ ਦੀ।
ਹਾਂਜੀ।
ਇਹਨੇ ਵੱਛੀ ਨੂੰ ਜਨਮ ਦਿੱਤਾ?
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਥੋੜੀ ਕੱਚੀ ਸੂਪੀ ਹੈ, ਜੇ ਹੁਣ ਕਿਸੇ ਦੀ ਸਮਝ ਚ ਆਉਂਦੀ ਖਰੀਦ ਲਿਓ, ਨਹੀਂ ਫਿਰ ਜਦੋਂ ਤਿਆਰ ਹੋਊਗੀ ਦੁੱਧ ਤੇ ਤਾਂ ਗਾਵਾਂ ਨੇ ਆ ਹੀ ਜਾਣਾ ਹੁੰਦਾ, ਫਿਰ ਉਦੋਂ ਵੀਡੀਓ ਦਿਖਾਵਾਂਗੇ ਇਹਦੀ ਦੁਬਾਰਾ। ਹਜੇ ਕੁਛ ਟਾਈਮ ਪਹਿਲਾਂ ਹੀ ਸੂ ਕੇ ਹਟੀ, ਵੱਡੇ ਕੱਦ ਕਾਠ ਦੀ ਵੈੜ, ਬਹੁਤ ਸੋਹਣੀ ਵੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਇਹਦੀ ਕੰਪਲੀਟ ਪੈ ਗਈ ਸੀ। ਇਹ ਵੱਛੀ ਇਹਦੀ ਦੇਖ ਲਓ। ਇੱਕ ਜਰਸੀ ਵੀ ਹੈ ਬਾਈ ਕੋਲ। ਬਾਈ, ਇਹਦੀ ਕੀ ਡਿਟੇਲ ਹੈ?
ਇਹ ਜਰਸੀ ਦਾ ਜਗਜੀਤ ਵੀਰੇ, ਆਪਾਂ ਜਰਸੀਆਂ ਘਰੇ ਰੱਖੀਆਂ ਹੋਈਆਂ।
ਹੂੰ
ਕਈ ਵਾਰਾਂ ਕਈ ਭਰਾ ਕਹਿ ਦਿੰਦੇ ਜਰਸੀ ਲੈਣੀ ਆ।
ਹੂੰ ਹੂੰ
ਇਹ ਜੇ ਜਰਸੀ ਲੈਣੀ ਹੋਊਗੀ, 1 ਮਹੀਨੇ ਦੀ ਕੱਚੀ ਆ, 36 ਕਿਲੋ ਦੁੱਧ ਇਹਨੇ ਚਵਾਇਆ ਹੋਇਆ ਆਪਣੇ ਕੋਲੇ।
ਹੂੰ ਠੀਕ ਹੈ ਬਾਈ।
ਹਾਂ, ਤੀਜਾ ਸੂਆ ਸੂਣੀ ਆ ਜੀ।
ਕੀ ਕੀਮਤ ਚ ਦੇਵਾਂਗੇ?
ਇਹਦੀ ਅੱਜ ਦੀ ਕੀਮਤ 1,75,000 ਆ।
ਹੂੰ
ਤੇ ਜੇ ਮੰਨ ਲਓ ਆਪਾਂ ਇੱਕ ਮਹੀਨੇ ਨੂੰ ਵੇਚਦੇ ਆ, ਬਾਅਦ ਚ ਅਗਲਾ ਕਹੇ ਵੀ ਤੁਸੀਂ 1,75,000 ਪਹਿਲਾਂ ਮੰਗਦੇ ਸੀ, ਹੁਣ ਉਦੋਂ ਬਾਅਦ ਚ ਲਹਿਦਾ ਕੀਮਤ ਹੋਊਗੀ।
ਠੀਕ ਹੈ। ਸੋ ਚੰਗੇ ਦੁੱਧ ਵਾਲੀ ਜਰਸੀ, ਇੱਕ ਮਹੀਨਾ ਬਾਕੀ।
ਜਿਹੜੀ ਪੰਜਾਬ ਵਾਲੀ ਜਰਸੀ ਹੈ ਜੀ ਇਹ।
ਇੱਕ ਮਹੀਨਾ ਬਾਕੀ ਹੈ। ਅੱਜ ਸਮਝ ਆਉਂਦੀ ਹੈ ਤਾਂ ਕੰਟੈਕਟ ਕਰ ਲਿਓ ਬਾਈ ਨਾਲ, ਨਹੀਂ ਫਿਰ ਬਾਈ ਕਹਿੰਦਾ ਵੀ ਤਿਆਰ ਦਿਖਾਵਾਂਗੇ ਤੇ ਉਦੋਂ ਰੇਟ ਤਿਆਰੀ ਦੇ ਹਿਸਾਬ ਤੇ ਹੋਊਗਾ। 36 ਕਿਲੋ ਦੁੱਧ ਦਾ ਰਿਕਾਰਡ ਦੂਜੇ ਸੂਏ ਦਾ, ਤੀਜਾ ਸੂਆ ਇਹ ਸੂ ਰਹੀ ਹੈ। ਚੰਗੇ ਢਾਂਚੇ ਦੀ ਜਰਸੀ, ਪਿਓਰ ਜਰਸੀ ਨਸਲ। ਸੋ ਅੱਜ ਦੀ ਵੀਡੀਓ ਦੇ ਇਹ ਪਸ਼ੂ ਦੋਸਤੋ ਬਾਈ ਕੋਲ ਵਿਕਰੀ ਵਾਲੇ ਸੀਗੇ ਜਿਹੜੇ ਤੁਸੀਂ ਦੇਖ ਰਹੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।